ਤੇ ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਾਰਿਆਂ ਦਾ ਸਵਾਗਤ ਆ ਜੀ ਆਪਣੇ YouTube channel Jagjeet Singh Malhi ਤੇ। ਤੇ ਆਪਾਂ ਮਿੱਤਰੋ ਪਿੰਡ ਦੀ ਵੀਡੀਓ ਦਾ ਚੌਥਾ ਭਾਗ ਲੈ ਕੇ ਆ ਰਹੇ ਹਾਂ ਤੇ ਚੌਥੇ ਭਾਗ ਨੂੰ ਵੀ ਤੁਸੀਂ ਉਦਾਂ ਹੀ ਸਪੋਰਟ ਕਰਨੀ ਆ ਜਿੱਦਾਂ ਪਹਿਲੇ ਤਿੰਨ ਭਾਗਾਂ ਨੂੰ ਸਪੋਰਟ ਕੀਤੀ ਸੀ। ਆਪਾਂ ਤੁਹਾਨੂੰ ਪੁੱਛਿਆ ਸੀ ਵੀ ਮੋਤੀ ਵਾਲਾ ਮੋੜ ਕਿਉਂ ਕਿਹਾ ਜਾਂਦਾ, ਉਹ ਵੀ ਤੁਹਾਨੂੰ ਅੱਗੇ ਦੱਸਾਂਗੇ। ਤੇ ਆਪਣੇ ਘਰ ਤੋਂ ਲੈ ਕੇ ਆਪਾਂ ਸਾਰੇ ਪਿੰਡ ਦੀ ਸ਼ੁਰੂਆਤ ਕਰਦੇ ਹਾਂ। ਆਜੋ ਵੀ ਮਿੱਤਰੋ। ਤੇ ਮਿੱਤਰੋ, ਆਹ ਆਪਣੇ ਨਵਾਂ ਪੀਜ਼ਾ ਹੱਟ ਖੁੱਲ੍ਹਿਆ, ਅਰਬਨ ਪੀਜ਼ਾ ਹੱਟ, ਇੱਥੇ ਵੀ ਤੁਸੀਂ ਪਹੁੰਚਣ ਦੀ ਕਿਰਪਾਲਤਾ ਕਰਨੀ। ਤੇ ਸਾਹਮਣੇ ਭੋਡੀ ਵਾਲਿਆਂ ਦੀ ਦੁਕਾਨ, ਲੱਲੀ ਦਾ ਸਲੂਨ ਤੇ ਇੱਥੇ ਹੋਰ ਡਾਕਟਰ ਆ ਬਾਈ। ਤੇ ਸਾਹਮਣੇ ਹਰਦੀਪ ਡਾਕਟਰ ਦੀ ਦੁਕਾਨ ਆ ਜੀ। ਆਹ ਏ ਸੰਦੀਪ ਬਾਈ ਦੀ ਡੇਅਰੀ, ਮੋਹਲੇ ਦੀ ਡੇਅਰੀ ਨਾਲ ਵੀ ਨਾਂ ਜਾਣਿਆ ਜਾਂਦਾ। ਆਹ ਬਾਈ ਕਬਾੜੀਏ ਦੀ ਦੁਕਾਨ ਆ ਗਈ। ਬਸ ਮੇਰੇ ਨਾਲ ਬੈਠੇ ਰਹੋ ਮਿੱਤਰੋ, ਹੱਥ ਪਾ ਲਓ ਮੋਟਰਸਾਈਕਲ ਨੂੰ, ਆਪਾਂ ਤੇਜ਼ ਵੀ ਚਲਾਵਾਂਗੇ। ਤੇ ਆਹ ਆ ਗਿਆ ਤੀਰਥ ਦਾ ਸਲੂਨ ਬਈ, ਖੜਕੂ ਬਾਬੇ ਦੀ ਦੁਕਾਨ ਵੀ ਆ ਗਈ ਇੱਧਰ, ਬਾਈਕਾਂ ਵਾਲੇ ਨੁਸਰਤ ਵਾਲੀ ਦੀ, ਤੇ ਇੱਧਰ ਮਿੱਤਰ ਸਕੂਟਰਾਂ ਵਾਲੀ ਦੀ ਵੀ ਬਾਈ ਦੀ। ਸਾਹਮਣੇ ਆ ਜਾਓ। ਤੇ ਮਿੱਤਰੋ, ਸਾਹਮਣੇ ਆ ਗਿਆ ਬਾਬਾ ਸਿੱਧ ਲਛਮਣ ਜੀ ਜਗ੍ਹਾ ਵਾਲਾ ਅੱਡਾ। ਇਹ ਅੱਡੇ ਦੇ ਨਾਲ ਹੀ ਗਰਾਊਂਡ ਆ, ਉਹ ਤੁਸੀਂ ਵੀਡੀਓ ਦੇ ਵਿੱਚ ਵੇਖਿਆ ਹੋਣਾ, ਬਾਬੇ ਸਿੱਧ ਲਛਮਣ ਦੀ ਜਗ੍ਹਾ ਏ। ਤੇ ਆਹ ਏ ਸੱਥ, ਜਿੱਥੇ ਮਿੱਤਰੋ ਤੜਕੇ ਤੜਕੇ ਰੌਣਕ ਲੱਗਦੀ ਆ। ਤੇ ਮਿੱਤਰੋ, ਇੱਧਰ ਆ ਵਾਹਿਗੁਰੂ ਵਾਲਿਆਂ ਦੀ ਦੁਕਾਨ, ਕਰਿਆਨਾ ਸਟੋਰ, ਸੀਮੈਂਟ ਸਟੋਰ ਤੇ ਡਾਕਟਰ ਦੀ ਵੀ ਦੁਕਾਨ ਹੈਗੀ ਆ ਇੱਕ, ਤੇ ਟਰੈਕਟਰਾਂ ਦਾ ਕੰਮ ਵੀ ਆ ਮਿੱਤਰੋ। ਤੇ ਸਾਹਮਣੇ ਆ ਮਿੱਤਰੋ ਠੱਠੀ ਵਾਲਾ ਅੱਡਾ। ਇਹ ਅੱਡੇ ਤੇ ਵੀ ਹਰ ਸਾਲ ਮਾਘੀ ਤੇ ਅਖੰਡ ਪਾਠ ਪ੍ਰਕਾਸ਼ ਕਰਾਇਆ ਜਾਂਦਾ। ਤੇ ਆਹ ਏ ਜੀ ਧਰਮਸ਼ਾਲਾ, ਆਹ ਏ ਧਾਲੀਵਾਲ ਨਿਵਾਸ, ਇਹਨਾਂ ਨੇ ਵੀ ਬਹੁਤ ਸੋਹਣਾ ਆਪਦਾ ਕੰਮ ਕੀਤਾ ਹੋਇਆ, ਵਾਹਿਗੁਰੂ ਨਗਰ, ਪਿੰਡ ਮਾੜੀ ਮੁਸਤਫਾ। ਇਹ ਆ ਜੀ ਠੱਠੀ ਭਾਈ ਤੋਂ ਆਉਂਦੇ ਹੋਏ ਰੋਡ ਤੋਂ ਮਾੜੀ ਮੁਸਤਫਾ ਨੂੰ। ਆਹ ਆਪਣੇ ਪਿੰਡ ਦਾ ਪੈਟਰੋਲ ਪੰਪ ਆ ਜੀ, ਜਿਹਨੇ ਆਉਣ ਨਾਲ ਸਾਡਾ ਖਰਚਾ ਹੋਰ ਵਧਾਤਾ। ਤੇ ਧਰਮਸ਼ਾਲਾ ਦੇ ਦਰਸ਼ਨ ਕਰ ਸਕਦੇ ਹੋ। ਆਹ ਦੇਖ ਲਓ ਜੀ, ਅੱਡਾ ਬਹੁਤ ਘੈਂਟ ਹੈ। ਤੇ ਇੱਕ ਗੱਲ ਮੈਨੂੰ ਬਹੁਤ ਵਧੀਆ ਵੀ ਪਿੰਡ ਦੇ ਵਿੱਚ ਏਕਾ ਬਹੁਤ ਆ, ਕਦੇ ਕੋਈ ਉੱਦਾਂ ਦੀ ਘਟਨਾ ਨਹੀਂ ਵਾਪਰੀ, ਵਾਹਿਗੁਰੂ ਮਿਹਰ ਕਰੇ। ਤੇ ਪਿੰਡ ਦੀਆਂ ਗਲੀਆਂ ਦੇ ਵਿੱਚ ਯਾਦਾਂ ਵੀ ਆਉਂਦੀਆਂ ਨੇ ਬਹੁਤ। ਆਹ ਆਪਾਂ ਬਾਈ ਜੀ ਗੁੱਡੂ ਡਾਕਟਰ ਦੀ ਦੁਕਾਨ ਕੋਲੋਂ ਸੱਜੇ ਮੁੜੀਏ ਕਿ ਖੱਬੇ? ਚਲੋ ਸੱਜੇ ਹੀ ਮੋੜ ਯਾਰ ਮੇਰੇ ਖਿਆਲ 'ਚ, ਮੋੜੀਂ ਬਾਈ।
ਤੇ ਮਿੱਤਰੋ, ਵਿੱਕੀ ਬਾਈ ਦੀ ਦੁਕਾਨ ਆ ਗਈ ਹੈ ਸਾਹਮਣੇ। ਇਹ ਵੀ ਬਾਈ ਰੀਚਾਰਜਾਂ ਦਾ ਸਾਰਾ ਕੁਝ ਕਰ ਦਿੰਦਾ ਫੋਨਾਂ ਦਾ। ਮਿੱਤਰੋ, ਇਹਨਾਂ ਨੇ ਪਿੰਡ ਦੇ ਵਿੱਚ ਪੂਰੀ ਠੁੱਕ ਮਚਾਈ ਹੋਈ ਆ। ਮਠਿਆਈ ਕਹਿੰਦੇ ਮੇਰੇ ਵੀਰੋ, ਕਹਿੰਦੇ ਸਿਰਾ ਹੁੰਦੀ ਹੈ। ਇਹ ਹੈ ਜੀ ਬੰਗਾਲੀ ਦਾ ਹੋਟਲ। ਆਏ ਜੀ ਪੁਰਾਣੇ ਸਮੇਂ ਵਿੱਚ ਆਹ ਗਲੀ ਨੂੰ ਮੁਸਲਮਾਨਾਂ ਦੀ ਗਲੀ ਕਿਹਾ ਜਾਂਦਾ ਸੀਗਾ। ਤੇ ਇੱਧਰਲੀ ਸਾਈਡ ਆਪਣਾ ਗੁਰਦੁਆਰਾ ਸਾਹਿਬ। ਤੁਸੀਂ ਸਾਰੀ ਵੀਡੀਓ ਨੂੰ ਬਹੁਤ ਪਿਆਰ ਦਿੱਤਾ ਯਾਰ, ਜਿੰਨੇ ਵੀ ਅੱਗੇ ਭਾਗ ਆਏ ਆ ਉਹਨਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਜਿੰਨੇ ਵੀ ਬਾਹਰਲੇ ਬੰਦੇ ਬੈਠੇ ਆ ਆਪਣੇ VIP, ਉਹਨਾਂ ਦਾ ਵੀ ਬਹੁਤ ਧੰਨਵਾਦ ਆ ਜੋ ਇੰਨੀ ਸਪੋਰਟ ਕਰਦੇ ਆ। ਆ ਜੀ ਨਾਨਤੇਕਿਆਂ ਵਾਲੀ ਗਲੀ ਆ, ਨਾਨਤੇ ਕੀ ਦੁਕਾਨ ਆ ਜੀ, ਨਾਲ ਹੀ ਪ੍ਰਦੀਪ ਬਾਈ ਦੀ ਦੁਕਾਨ ਹੈ, ਪ੍ਰਦੀਪ ਕਰਿਆਨਾ। ਤੇ ਮਿੱਤਰੋ, ਆਪਣੇ ਐਡੇ ਵੱਡੇ ਪਿੰਡ ਦੀ 9000 ਦੇ ਤਕਰੀਬਨ ਵੋਟ ਆ। ਤੇ ਇੱਕ ਬਹੁਤ ਸੋਹਣੀ ਗੱਲ ਆ ਵੀ ਸਾਰੇ ਪਿੰਡ ਦਾ ਸਰਪੰਚ ਇੱਕ ਹੀ ਹੁੰਦਾ। ਤੇ ਗਲੀਆਂ ਨਾਲੀਆਂ ਤੁਸੀਂ ਦੇਖ ਸਕਦੇ ਹੋ। ਸਾਹਮਣੇ ਮਿੱਤਰੋ ਮਹਾਪਲਾ ਸਕੂਲ ਆ ਤੇ ਆਹ ਬਾਈ ਚੱਕੀ ਆ, ਮੈਂ ਨਾਂ ਭੁੱਲ ਜਾਂਦਾ ਯਾਰ, ਇਹੀ ਕਮੀ ਆ। ਤੇ ਆਹ ਧਰਮਸ਼ਾਲਾ ਜੀ ਦੇਖ ਸਕਦੇ ਹੋ। ਤੇ ਹਰਮਨ ਵੀਰਾ ਮੇਰੇ ਨਾਲ ਆ। ਤੇ ਆਹ ਏ ਜੀ ਆਪਣੇ ਰਾਜੂ ਬਾਈ ਦੀ ਦੁਕਾਨ, ਸਾਹਮਣੇ ਬੀਜੇ ਦੀ ਦੁਕਾਨ ਤੇ ਬਾਬੇ ਰੋਡੂ ਦਾ ਖੂਹ ਤੇ ਬੈਂਕ। ਸਾਹਮਣੇ ਜੀ ਦੱਲੂ ਵਾਲੇ ਵਾਲਾ ਅੱਡਾ ਆ ਗਿਆ ਜੀ ਸਾਹਮਣੇ, ਦੱਲੂ ਵਾਲਾ 5 ਕਿਲੋਮੀਟਰ ਹੈ। ਇੱਧਰ ਚੌਧਰੀ ਵਾਲੇ ਨੂੰ ਵੀ ਜਾ ਸਕਦੇ ਹੋ ਤੁਸੀਂ। ਇਹ ਅੱਡੇ ਤੇ ਵੀ ਰੌਣਕਾਂ ਲੱਗੀਆਂ ਰਹਿੰਦੀਆਂ ਨੇ। ਸੀਪਾ ਕਰਿਆਨਾ ਸਟੋਰ ਅੱਗੇ ਹੈ ਜੀ। ਸਾਹਮਣੇ ਆ ਗਈਆਂ ਜੀ ਪੱਪੇ ਬਾਈ ਦੀਆਂ ਦੁਕਾਨਾਂ। ਤੇ ਮਿੱਤਰੋ, ਆਹ ਏ ਮੌੜਾਂ ਵਾਲਾ ਅੱਡਾ। ਇਹ ਮੌੜਾਂ ਨੂੰ ਇੱਥੋਂ ਦੀ ਪਹਿਲਾਂ ਕੱਚਾ ਰਸਤਾ ਸੀ, ਹੁਣ ਪੱਕਾ ਹੋ ਗਿਆ। 3 ਕਿਲੋਮੀਟਰ ਆ ਜੀ ਆਰੇ ਕੋਲੋਂ ਪਿੰਡ ਮੌੜ ਨੂੰ ਆਬਾਦ।
ਤੇ ਮਿੱਤਰੋ, ਮੋਤੀ ਵਾਲੇ ਮੋੜ ਨੂੰ ਮੋਤੀ ਵਾਲਾ ਮੋੜ ਤਾਂ ਕਹਿੰਦੇ ਆ ਕਿਉਂਕਿ ਇੱਥੇ ਮੋਚੀ ਰਹਿੰਦਾ ਸੀ ਜੋ ਜੁੱਤੀਆਂ ਗੰਢਦਾ ਹੁੰਦਾ ਸੀਗਾ ਪੁਰਾਣੇ ਸਮੇਂ ਦੇ ਵਿੱਚ, ਤੇ ਤਾਂ ਮੋਤੀ ਵਾਲਾ ਮੋੜ ਪੈ ਗਿਆ। ਤੇ ਇੱਕ ਤੁਹਾਨੂੰ ਗੱਲ ਹੋਰ ਦੱਸਣ ਜਾ ਰਿਹਾ, ਜਿਵੇਂ ਵੀਡੀਓ ਦੇ ਵਿੱਚ ਅਖੀਰ ਤੇ ਮੇਰਾ ਸਵਾਲ ਹੁੰਦਾ ਵੀ ਮੱਲ੍ਹੀ ਗੋਤ ਨਾਲ ਸੰਬੰਧਿਤ ਜੋ ਲੋਕ ਨੇ ਉਹ ਇਸ ਜਗ੍ਹਾ ਤੇ ਮਿੱਟੀ ਕਿਉਂ ਕੱਢਦੇ ਨੇ, ਤੇ ਇਹ ਤੁਹਾਡੇ ਅੱਗੇ ਸਵਾਲ ਆ ਜੀ। ਆਪਾਂ ਮਿਲਾਂਗੇ ਤੁਹਾਨੂੰ ਪਿੰਡ ਦੇ ਪੰਜਵੇਂ ਭਾਗ ਦੇ ਵਿੱਚ, ਸਾਰੀ ਗੱਲਬਾਤ ਕਰਾਂਗੇ ਤੇ ਆਪਣੇ ਪਿੰਡ ਦੇ ਮੇਲੇ ਦੇ ਵੀ ਦਰਸ਼ਨ ਕਰਾਵਾਂਗੇ। ਬਾਕੀ ਤਾਂ ਤੇ ਮਿੱਤਰੋ, ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਤੇ ਮਿਲਦੇ ਹਾਂ ਆਪਾਂ ਪੰਜਵੇਂ ਭਾਗ ਵਿੱਚ।